ਪਹਾੜਾਂ ਦੀ ਰਾਣੀ ਆਖੇ ਜਾਣ ਵਾਲੇ ਸ਼ਿਮਲਾ 'ਚ ਭਾਰੀ ਬਰਫ਼ਬਾਰੀ ਹੋ ਰਹੀ ਹੈ ਤੇ ਬਰਫ਼ਬਾਰੀ ਦੇ ਕਾਰਨ ਸ਼ਿਮਲਾ 'ਚ ਸੈਲਾਨੀਆਂ ਦੀ ਭੀੜ ਲੱਗਣੀ ਸ਼ੁਰੂ ਹੋ ਗਈ ਹੈ। ਸੈਲਾਨੀ ਸ਼ਿਮਲਾ ਤੋਂ ਇਲਾਵਾ ਕੁਫਰੀ ਅਤੇ ਨਾਰਕੰਡਾ ਦਾ ਰੁਖ ਕਰ ਰਹੇ ਨੇ ਤੇ ਤਾਜ਼ਾ ਬਰਫ਼ਬਾਰੀ ਕਾਰਨ ਸੜਕਾਂ ਬਰਫ਼ ਨਾਲ ਸਫੈਦ ਹੋ ਗਈਆਂ ਨੇ। ਕੁਫਰੀ 'ਚ ਬਰਫ਼ਬਾਰੀ ਦੇ ਕਾਰਨ ਨੈਸ਼ਨਲ ਹਾਈਵੇ 5 ਬੰਦ ਹੋ ਗਿਆ ਹੈ, ਜਿੱਥੇ ਗੱਡੀ ਦੀਆਂ ਲੰਬੀਆਂ ਲਾਈਨਾਂ ਲੱਗ ਗਈਆਂ ਨੇ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਰਫ਼ਬਾਰੀ ਨੂੰ ਦੇਖਣ ਅਤੇ ਆਨੰਦ ਮਾਣਨ ਲਈ ਸੈਲਾਨੀ ਸ਼ਿਮਲਾ ਪਹੁੰਚ ਰਹੇ ਨੇ। ਉੱਥੇ ਹੀ ਸ਼ਹਿਰ ਦੇ ਕਾਰੋਬਾਰੀ ਬਰਫ਼ ਪੈਣ ਅਤੇ ਸੈਲਾਨੀਆਂ ਦੀ ਗਿਣਤੀ 'ਚ ਵਾਧੇ ਨੂੰ ਦੇਖ ਕੇ ਬਹੁਤ ਹੀ ਉਤਸ਼ਾਹਿਤ ਨੇ। ਬਰਫ਼ਬਾਰੀ ਹੋਣ ਕਾਰਨ ਸ਼ਿਮਲਾ 'ਚ ਸੈਰ ਸਪਾਟਾ ਕਾਰੋਬਾਰ ਦੇ ਹੋਰ ਜ਼ਿਆਦਾ ਰਫ਼ਤਾਰ ਫੜਨ ਦੀ ਉਮੀਦ ਕੀਤੀ ਜਾ ਰਹੀ ਹੈ।